ਵਿਦਿਆਰਥੀ ਜਥੇਬੰਦੀ ਸੱਥ ਦੇ ਵੱਲੋਂ ਪਿਛਲੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਪੱਤਰ ਲਿਖਿਆ ਗਿਆ, ਜਿਸ ਦੇ ਵਿੱਚ ਜਿਹੜੇ ਵਾਈਸ ਚਾਂਸਲਰ ਹੈਗੇ ਨੇ ਕਰਮਜੀਤ ਸਿੰਘ, ਉਹਨਾਂ ਨੂੰ ਤਲਬ ਕਰਨ ਦੀ ਗੱਲ ਕੀਤੀ ਗਈ।
ਸੋ ਗੁਰੂ ਨਾਨਕ ਪਾਤਸ਼ਾਹ ਦੇ ਨਾਂ ਤੇ ਬਣੀ ਹੋਈ ਯੂਨੀਵਰਸਿਟੀ ਦਾ ਵਾਈਸ ਚਾਂਸਲਰ, ਜਿਹੜਾ ਕਿ ਦਸਤਾਰਧਾਰੀ ਸਿੱਖ ਹੈਗਾ, ਉਹ RSS ਦੇ ਸਮਾਗਮ ਵਿੱਚ ਉੱਥੇ ਜਾ ਕੇ ਉਹਨਾਂ ਦੇ ਮੁਖੀ ਦੇ ਅੱਗੇ ਲੇਲੜੀਆਂ ਕੱਢਦਾ ਹੈਗਾ ਵੀ ਅਸੀਂ ਇੱਕ ਚੇਅਰ ਸਥਾਪਿਤ ਕੀਤੀ ਹੈਗੀ ਆ ਜਿਹਦੇ ਵਿੱਚ ਰਿਗ ਵੇਦ ਔਰ ਵੇਦਾਂ ਦਾ ਜਿਹੜਾ ਮੁਤਾਲਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਰਲਾ ਕੇ ਜਿਹੜਾ ਕੀਤਾ ਜਾਵੇਗਾ। ਸੋ ਰਿਗ ਵੇਦ ਦੀ ਇੱਕ ਕੰਪੈਰੀਟਿਵ ਸਟੱਡੀ ਹੋ ਸਕਦੀ ਹੈ, ਸਾਨੂੰ ਇਹਦੇ ਵਿੱਚ ਕੋਈ ਇਤਰਾਜ਼ ਨਹੀਂ, ਇੱਕ ਅਕੈਡਮਿਕ ਐਕਸਰਸਾਈਜ਼ ਹੈ ਵੱਖ-ਵੱਖ ਗ੍ਰੰਥਾਂ ਦੀ ਅਕੈਡਮਿਕ ਸਟੱਡੀ ਦਾ ਜਿਹੜਾ ਹੈਗਾ, ਪਰ ਉਹਨੂੰ ਗੁਰੂ ਗ੍ਰੰਥ ਸਾਹਿਬ ਨਾਲ ਮਿਲਣਾ ਜਾਂ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਲੈ ਕੇ ਆਉਣਾ ਜਾਂ ਫਿਰ ਇਹ ਸਾਨੂੰ ਲੱਗਦਾ ਵੀ ਇਹ ਰਲਗੱਡ ਕਰਨ ਦੀ ਜਿਹੜਾ ਪਹਿਲਾ ਕਦਮ ਹੈਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਿਸਰਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਤੌਰ ਤੇ ਹੋਣੀ ਚਾਹੀਦੀ ਹੈ, ਨਾ ਕਿ ਵੇਦਾਂ ਦੀ ਇੱਕ ਛੋਟੀ ਹਿੱਸੇ ਵਜੋਂ ਜਾਂ ਵੀ ਛੋਟੇ ਹਿੱਸੇ ਵਜੋਂ, ਜਿਸ ਤਰ੍ਹਾਂ ਕਿਹਾ ਜਾਂਦਾ ਵੀ ਸਿੱਖ ਹਿੰਦੂਆਂ ਦਾ ਇੱਕ ਫੌਜੀ ਵਿੰਗ ਹੈਗੇ ਆ, ਸੋ ਉਹ ਨਹੀਂ, ਇੱਕ ਨਿਆਰੀ ਕੌਮ ਹੈ। ਵੀ ਬ੍ਰਹਮੋ ਸਮਾਜ ਨੇ ਕਿਸ ਤਰ੍ਹਾਂ ਆਪਣੀਆਂ ਰਿਲੀਜੀਅਸ ਬਾਉਂਡਰੀਜ਼ ਨੂੰ ਵਰਤ ਕੇ, ਆਪਣੀਆਂ ਜਿਹੜੀਆਂ ਰਿਲੀਜੀਅਸ ਤਸ਼ਬੀਹਾਂ ਨੂੰ ਤੇ ਹਿੰਦੂ ਸਮਾਜ ਨੂੰ ਦੇ ਜਿਹੜੇ ਸਿੰਬੋਲਿਜ਼ਮ ਆ ਉਹਨੂੰ ਵਰਤ ਕੇ ਕਿੱਦਾਂ ਇੱਕ ਕਲੈਕਟਿਵ ਤੇ ਯੂਨੀਕ ਇੰਡੀਅਨ ਮਾਈਂਡ ਕ੍ਰੀਏਟ ਕਰਿਆ। ਜਿਹੜੀ ਪੈਟਰਿਕ ਓਲੀਵਲ ਦਾ ਜਦੋਂ ਅਸੀਂ ਥੀਸਿਸ ਪੜ੍ਹਦੇ ਹਾਂ, ਉਹਦੇ ਵਿੱਚੋਂ ਉਦਾਸੀਆਂ ਵਾਲਾ ਸਾਰਾ ਕੰਮ ਆ ਜਿਹੜਾ ਸਮਝ ਆਉਂਦਾ। ਉਦਾਸੀਆਂ ਨੇ ਕੀ ਕਰਿਆ ਤੇ ਨਿਰਮਲਿਆਂ ਨੇ ਕੀ ਕਰਿਆ। ਪੈਟਰਿਕ ਓਲੀਵਲ ਇਹ ਦੱਸ ਰਿਹਾ ਹੈਗਾ ਵੀ ਇਹਨਾਂ ਉਦਾਸੀਆਂ ਤੇ ਨਿਰਮਲਿਆਂ ਨੇ ਅਸਲ 'ਚ ਸਿੱਖੀ ਦੀ ਵਿਆਖਿਆ ਜਿਹੜੀ ਹੈਗੀ ਆ ਉਹ ਵੇਦਾਂਤ ਦੀ ਪੈਰਾਮੀਟਰ ਵਿੱਚ ਲਿਆ ਕੇ ਸਿੱਟਤੀ।
ਗੱਲਬਾਤ ਕਰ ਲੈਂਦੇ ਆ। ਵਿਦਿਆਰਥੀ ਜਥੇਬੰਦੀ ਸੱਥ ਦੇ ਵੱਲੋਂ ਪਿਛਲੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਪੱਤਰ ਲਿਖਿਆ ਗਿਆ, ਜਿਸ ਦੇ ਵਿੱਚ ਜਿਹੜੇ ਵਾਈਸ ਚਾਂਸਲਰ ਹੈਗੇ ਨੇ ਕਰਮਜੀਤ ਸਿੰਘ, ਉਹਨਾਂ ਨੂੰ ਤਲਬ ਕਰਨ ਦੀ ਗੱਲ ਕੀਤੀ ਗਈ। ਸਰਦਾਰ ਅਵਤਾਰ ਸਿੰਘ ਜੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਪਿਛਲੇ ਦਿਨੀ RSS ਦੇ ਸਮਾਗਮ 'ਚ ਜਾਂਦੇ ਆ ਔਰ ਕਿਸ ਤਰੀਕੇ ਦੇ ਨਾਲ ਸਿੱਖਾਂ ਦੀ ਹੋ ਰਹੀ ਸਿਧਾਂਤਕ ਬੰਦੀ ਦਾ ਔਰ ਜਿਹੜੀ ਭਵਿੱਖ ਦੇ ਵਿੱਚ ਕਰਨੀ ਹੈ ਉਹਦਾ ਮੁੱਢ ਬੰਨ੍ਹ ਰਹੇ ਹੈਗੇ ਆ, ਔਰ ਬਕਾਇਦਾ ਜਿਸ ਤਰੀਕੇ ਦੇ ਨਾਲ ਵੀਡੀਓ ਸਾਹਮਣੇ ਆ ਜਾਂਦੀ ਹੈ ਔਰ ਉਸ ਤੋਂ ਬਾਅਦ ਕਾਫੀ ਇਹਦਾ ਵਿਰੋਧ ਹੋਇਆ ਹੈਗਾ, ਕਿਵੇਂ ਦੇਖਦੇ ਹੋ ਇਸ ਨੂੰ?
ਹਾਂਜੀ, ਸੋ ਵਿਦਿਆਰਥੀ ਜਥੇਬੰਦੀ ਸੱਥ ਦਾ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ, ਉਹਨਾਂ ਨੇ ਬੜਾ ਵਧੀਆ ਜਿਹੜਾ ਮਸਲਾ ਉਠਾਇਆ। ਸੋ ਗੁਰੂ ਨਾਨਕ ਪਾਤਸ਼ਾਹ ਦੇ ਨਾਂ ਤੇ ਬਣੀ ਹੋਈ ਯੂਨੀਵਰਸਿਟੀ ਦਾ ਵਾਈਸ ਚਾਂਸਲਰ, ਜਿਹੜਾ ਕਿ ਦਸਤਾਰਧਾਰੀ ਸਿੱਖ ਹੈਗਾ, ਉਹ RSS ਦੇ ਸਮਾਗਮ ਵਿੱਚ ਉੱਥੇ ਜਾ ਕੇ ਉਹਨਾਂ ਦੇ ਮੁਖੀ ਦੇ ਅੱਗੇ ਲੇਲੜੀਆਂ ਕੱਢਦਾ ਹੈਗਾ ਵੀ ਅਸੀਂ ਇੱਕ ਚੇਅਰ ਸਥਾਪਿਤ ਕੀਤੀ ਹੈਗੀ ਆ ਜਿਹਦੇ ਵਿੱਚ ਰਿਗ ਵੇਦ ਔਰ ਵੇਦਾਂ ਦਾ ਜਿਹੜਾ ਮੁਤਾਲਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਰਲਾ ਕੇ ਜਿਹੜਾ ਕੀਤਾ ਜਾਵੇਗਾ। ਸੋ ਰਿਗ ਵੇਦ ਦੀ ਇੱਕ ਕੰਪੈਰੀਟਿਵ ਸਟੱਡੀ ਹੋ ਸਕਦੀ ਹੈ, ਸਾਨੂੰ ਇਹਦੇ ਵਿੱਚ ਕੋਈ ਇਤਰਾਜ਼ ਨਹੀਂ, ਇੱਕ ਅਕੈਡਮਿਕ ਐਕਸਰਸਾਈਜ਼ ਹੈ ਵੱਖ-ਵੱਖ ਗ੍ਰੰਥਾਂ ਦੀ ਅਕੈਡਮਿਕ ਸਟੱਡੀ ਦਾ ਜਿਹੜਾ ਹੈਗਾ, ਪਰ ਉਹਨੂੰ ਗੁਰੂ ਗ੍ਰੰਥ ਸਾਹਿਬ ਨਾਲ ਮਿਲਣਾ ਜਾਂ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਲੈ ਕੇ ਆਉਣਾ ਜਾਂ ਫਿਰ ਇਹ ਸਾਨੂੰ ਲੱਗਦਾ ਵੀ ਇਹ ਰਲਗੱਡ ਕਰਨ ਦੀ ਜਿਹੜਾ ਪਹਿਲਾ ਕਦਮ ਹੈਗਾ।
ਜੀ, ਅਸਿਮੀਲੇਸ਼ਨ ਵਾਲਾ ਜਿਹੜਾ
ਅਸਿਮੀਲੇਸ਼ਨ ਵਾਲਾ ਪਹਿਲਾ ਕਦਮ ਹੈਗਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਬਾਰੇ ਜੇ ਕੋਈ ਰਿਸਰਚ ਹੁੰਦੀ ਆ, ਉਹ ਇੱਕ ਗ੍ਰੰਥ ਦੇ ਤੌਰ ਤੇ ਹੋਣੀ ਚਾਹੀਦੀ ਹੈਗੀ ਆ। ਸਾਡਾ ਉਹ ਸਰਬਉੱਚ ਗ੍ਰੰਥ ਹੈਗਾ, ਸਾਡੇ ਉਹ ਰਹਿਬਰ ਨੇ, ਸਾਡੇ ਗੁਰੂ ਸਾਹਿਬ ਨੇ, ਸਾਡੀ ਜਾਗਦੀ ਜੋਤ ਹੈਗਾ। ਉਸ ਭਾਵਨਾ ਤਹਿਤ ਗੁਰਬਾਣੀ ਦੀ ਕੋਈ ਜਿਹੜੀ ਰਿਸਰਚ ਆ, ਉਹਦੇ ਤੇ ਕੋਈ ਰੋਕਾ ਨਹੀਂ ਨੇ। ਪਰ ਜੇ ਤੁਸੀਂ ਕਹੋ ਵੀ ਅਸਿਮੀਲੇਟ ਕਰਕੇ ਰਿਗਵੇਦ ਵਿੱਚ ਜਾਂ ਹਿੰਦੂ ਗ੍ਰੰਥਾਂ ਵਿੱਚ ਉਹਦੀ ਵਿਆਖਿਆ ਹੋਏਗੀ, ਇਹ ਬਿਲਕੁਲ ਗਲਤ ਹੈਗੀ ਆ। ਸੋ ਵਿਦਿਆਰਥੀ ਜਥੇਬੰਦੀ ਸੱਥ ਨੇ ਜਿਹੜਾ ਹੈਗਾ ਇੱਕ ਚੰਗਾ ਕਦਮ ਚੁੱਕਿਆ। ਜਥੇਦਾਰ ਸਾਹਿਬ ਨੂੰ ਚਾਹੀਦਾ ਵੀ ਇਸ ਕਿਸਮ ਦੀਆਂ ਘਟਨਾਵਾਂ ਨੂੰ ਪਹਿਲੇ ਕਦਮਾਂ ਤੇ ਹੀ ਰੋਕਿਆ ਜਾਵੇ। ਜੇ ਇਹਨਾਂ ਲੋਕਾਂ ਨੂੰ ਨਾ ਰੋਕਿਆ ਗਿਆ, ਜੇ ਪ੍ਰਕਾਸ਼ ਸਿੰਘ ਬਾਦਲ ਨੂੰ ਪਹਿਲੇ ਕਦਮਾਂ ਤੇ ਤਖਤ ਸਾਹਿਬਾਨ ਵੱਲੋਂ ਰੋਕ ਲਿਆ ਜਾਂਦਾ ਗਲਤ ਕਦਮ ਚੁੱਕਣ ਤੋਂ, ਤਾਂ ਹੋ ਸਕਦਾ ਉਹ ਇੰਨਾ ਨੀਵਾਂ ਨਾ ਡਿੱਗਦਾ। ਇਸ ਲਈ ਅੱਜ ਦੇ ਵਿਦਵਾਨਾਂ ਨੂੰ ਤੇ ਇਹਨਾਂ ਸੋ ਕਾਲਡ ਵੀਸੀਜ਼ ਨੂੰ ਜੇ ਹੁਣੇ ਹੀ ਰੋਕ ਲਿਆ ਜਾਵੇ, ਇਹਨਾਂ ਨੂੰ ਲੱਗੇ ਜਿਹੜੀ ਆਪਾਂ ਕਹੀਏ ਵੀ ਚਾਰ ਦੀਵਾਰੀ ਹਲੇ ਕੌਮ ਦੀ ਕਾਇਮ ਹੈਗੀ ਆ, ਉਸ ਚਾਰ ਦੀਵਾਰੀ ਦੇ ਵਿੱਚ ਲਿਆ ਕੇ ਜਿਹੜੇ ਇਹਨਾਂ ਨੂੰ ਰਿਸਰਚ ਦਾ, ਇਤਿਹਾਸ ਦੀ ਰਿਸਰਚ ਦਾ ਜਾਂ ਗੁਰਬਾਣੀ ਦੀ ਰਿਸਰਚ ਤੇ ਕਿਸੇ ਪਾਬੰਦੀ ਦੀ ਅਸੀਂ ਹਮਾਇਤ ਨਹੀਂ ਕਰ ਰਹੇ, ਪਰ ਉਹ ਜਿਹੜੀ ਰਿਸਰਚ ਹੈਗੀ ਆ ਇੱਕ ਸਹੀ ਦਿਸ਼ਾ ਵਿੱਚ ਹੋਣੀ ਚਾਹੀਦੀ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਿਸਰਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਤੌਰ ਤੇ ਹੋਣੀ ਚਾਹੀਦੀ ਆ, ਨਾ ਕਿ ਵੇਦਾਂ ਦੀ ਇੱਕ ਛੋਟੀ ਹਿੱਸੇ ਵਜੋਂ ਜਾਂ ਵੀ ਛੋਟੇ ਹਿੱਸੇ ਵਜੋਂ, ਜਿਸ ਤਰ੍ਹਾਂ ਕਿਹਾ ਜਾਂਦਾ ਵੀ ਸਿੱਖ ਹਿੰਦੂਆਂ ਦਾ ਇੱਕ ਫੌਜੀ ਵਿੰਗ ਹੈਗੇ ਆ। ਸੋ ਉਹ ਨਹੀਂ, ਇੱਕ ਨਿਆਰੀ ਕੌਮ ਹੈ, ਇੱਕ ਨਿਆਰਾ ਕੌਮ ਦਾ ਆਪਣਾ ਨੈਰੇਟਿਵ ਹੈਗਾ, ਇੱਕ ਥਾਟ ਪ੍ਰੋਸੈਸ ਹੈਗਾ, ਇੱਕ ਸਮੁੱਚੀ ਤਰਜ਼ੇ ਜ਼ਿੰਦਗੀ ਹੈਗੀ ਆ। ਉਸ ਤਰਜ਼ੇ ਜ਼ਿੰਦਗੀ ਦੇ ਨਿਆਰੇਪਣ ਦੀ ਰਿਸਪੈਕਟ ਕਰਦਿਆਂ ਹੋਇਆਂ ਰਿਸਰਚ ਹੋਣੀ ਚਾਹੀਦੀ ਹੈ।
ਜੀ ਬਿਲਕੁਲ ਜੀ। ਤੇ ਸਰਦਾਰ ਅਵਤਾਰ ਸਿੰਘ ਜੀ, ਕੀ ਜਿਹੜੀਆਂ ਹਿੰਦੂ ਜਥੇਬੰਦੀਆਂ ਹੈਗੀਆਂ ਅਤੀਤ ਦੇ ਵਿੱਚ ਵੀ ਘੱਟ ਗਿਣਤੀਆਂ ਦੇ ਜਿਹੜੇ ਫਲਸਫੇ ਹੈਗੇ ਨੇ ਜਾਂ ਆਪਾਂ ਕਹਿ ਲਈਏ ਕਿ ਧਰਮ ਨੂੰ ਆਪਣੇ ਹਿੱਤਾਂ ਦੇ ਅਨੁਸਾਰ ਉਹਨਾਂ ਦੀ ਵਿਆਖਿਆ ਕਰਨ ਦੀ ਕੋਸ਼ਿਸ਼ ਕਰਦੀਆਂ ਨੇ? ਕਿਉਂਕਿ ਹੁਣ ਤੇ ਆਪਾਂ ਦੇਖਿਆ ਕਿ ਸਿੱਖਾਂ ਨੂੰ ਬਾਰ-ਬਾਰ ਨੈਰੇਟਿਵ ਦਿੱਤਾ ਜਾਂਦਾ ਹੈ, ਸਿੱਖਾਂ ਨੂੰ ਬਾਰ-ਬਾਰ ਡਿਫਾਈਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਸ ਤਰ੍ਹਾਂ ਦਾ ਆਪਾਂ ਦੇਖਿਆ ਹੈ ਜਾਂ ਹੋਰ ਬਹੁਤ ਸਾਰੀਆਂ ਕੌਮਾਂ ਦੇ ਨਾਲ ਹੋਇਆ ਹੈਗਾ ਹੈ। ਤੁਸੀਂ ਕਾਫੀ ਰਿਸਰਚ ਕਰਦੇ ਰਹਿੰਦੇ ਹੋ, ਕੀ ਕਹੋਗੇ ਇਸ ਦੇ ਵਿੱਚ?
ਹਾਂਜੀ, ਇਹ ਬਹੁਤ ਲੰਬਾ ਵਰਤਾਰਾ ਹੈਗਾ ਜਿਹੜਾ ਅੱਜ ਹੋ ਰਿਹਾ। ਜਿਹੜਾ ਵੀਸੀ ਸਾਹਿਬ ਨੇ ਕਿਹਾ ਵੀ ਅਸੀਂ ਇਸ ਤਰ੍ਹਾਂ ਉਹਨੂੰ ਨੈਰੇਟਿਵ ਬਿਲਡਿੰਗ ਵਿੱਚ ਜਾਂ ਰਿਗਵੇਦ ਨਾਲ ਜੋੜ ਕੇ ਕਰਾਂਗੇ। ਸੋ ਇਹਦੇ ਵਿੱਚ ਬਹੁਤ ਪੁਰਾਤਨ ਸਮੇਂ ਤੋਂ ਹੋ ਰਿਹਾ। ਸੋ ਇਹਦੇ ਤੇ ਬਹੁਤ ਸਾਰੇ ਵਿਦਵਾਨਾਂ ਦਾ ਜਿਹੜਾ ਕੰਮ ਹੈਗਾ, ਜਿਹੜੀਆਂ ਰੀਸੈਂਟ ਕਿਤਾਬਾਂ ਮੈਂ ਇਹਦੇ ਬਾਰੇ ਪੜ੍ਹੀਆਂ ਨੇ, ਉਹਦੇ ਵਿੱਚ ਵਿਲੀਅਮ ਗਾਉਲਡ ਦੀ ਕਿਤਾਬ ਹੈਗੀ ਆ, ਉਹ ਹੈਗੀ Hindu Nationalism and the Language of Politics in Late Colonial India। ਇਹਦੇ ਵਿੱਚ ਉਹਨਾਂ ਨੇ ਉੱਤਰ ਪ੍ਰਦੇਸ਼ ਨੂੰ ਆਧਾਰ ਬਣਾ ਕੇ ਲਿਖਿਆ ਹੈਗਾ। ਉੱਤਰ ਪ੍ਰਦੇਸ਼ ਵਿੱਚ ਜਿਹੜੀ ਕੰਮ ਕਰ ਰਹੀ ਕਾਂਗਰਸ ਪਾਰਟੀ ਹੈਗੀ ਆ, ਉਹ ਸੰਨ 1900 ਤੋਂ ਲੈ ਕੇ 1940 ਤੱਕ ਦਾ ਜਿਹੜਾ ਕਾਂਗਰਸ ਦਾ ਵਰਤਾਰਾ ਹੈਗਾ, ਕਿਸ ਤਰ੍ਹਾਂ ਜਿਹੜੀ ਹੈਗੀ ਆ ਕਾਂਗਰਸ ਅਸਿਮੀਲੇਟ ਕਰ ਰਹੀ ਆ ਬਾਕੀ ਦੀਆਂ ਛੋਟੀਆਂ ਕਾਸਟਾਂ ਨੂੰ। ਈਵਨ ਜਿਹੜਾ ਹੈਗਾ ਵੀ ਜਿਹੜੇ ਮੁਸਲਿਮ ਭਾਈਚਾਰੇ ਦੇ ਲੋਕ ਵੀ ਹੈਗੇ ਆ, ਉਹਨਾਂ ਦੀ ਵੀ ਬਾਈਫਰਕੇਸ਼ਨ ਕੀਤੀ ਜਾਂਦੀ ਆ ਵੀ ਜਿਹੜੇ ਕੱਟੜ ਮੁਸਲਮਾਨ ਨੇ ਉਹਨਾਂ ਨੂੰ ਨਗੇਟ ਕਰ ਦਿਓ, ਜਿਹੜੇ ਸੋ ਕਾਲਡ ਨੈਸ਼ਨਲਿਸਟ ਮੁਸਲਮਾਨ ਨੇ ਉਹਨਾਂ ਨੂੰ ਆਪਣੇ ਵਿੱਚ ਰਲਾ ਲਓ। ਔਰ ਉਹਦੇ ਵਿੱਚ ਇੱਕ ਵਿਦਵਾਨ ਆ, ਉਹਨਾਂ ਨੇ ਇਹਨੇ ਵਿਲੀਅਮ ਗਾਉਲਡ ਨੇ ਕੋਟ ਕਰਿਆ ਹੈਗਾ ਵੀ ਕੋਈ ਵੀ ਸਮਾਗਮ ਹੁੰਦਾ ਕਿਸੇ ਵੀ ਧਰਮ ਦਾ, ਉੱਥੋਂ ਮੈਨੂੰ ਲੱਗਿਆ ਫਿਰ ਜਿਹੜੀਆਂ ਕਹਿੰਦੇ ਕਿਸੇ ਵੀ ਧਰਮ ਦਾ ਸਮਾਗਮ ਹੁੰਦਾ, ਕਿਸੇ ਵੀ ਪਾਰਟੀ ਦਾ ਸਮਾਗਮ ਹੁੰਦਾ, ਉਹਨੂੰ ਪ੍ਰੈਜ਼ੈਂਟ ਇਸ ਤਰ੍ਹਾਂ ਕਰੋ ਵੀ ਇਹ ਹਿੰਦੂ ਨੈਸ਼ਨਲਿਜ਼ਮ ਦਾ ਕੰਮ ਸੀ।
ਜਿਹੜਾ ਹੁਣ ਤੁਸੀਂ ਦੇਖੋ, ਗਾਂਧੀ ਕਹਿੰਦਾ ਨਾ ਵੀ ਚਾਬੀਆਂ ਦਾ ਮੋਰਚਾ ਜਿੱਤਿਆ ਗਿਆ, ਇਹ ਆਜ਼ਾਦੀ ਦੀ ਪਹਿਲੀ ਲੜਾਈ ਆ। ਜਦੋਂ ਮੈਂ ਵਿਲੀਅਮ ਗੋਲਡ ਦੀ ਉਹ ਕਿਤਾਬ ਪੜ੍ਹੀ, ਉਹਦੇ ਚ ਉਹ ਕਾਂਗਰਸ ਦੇ ਲੀਡਰ ਇਹ ਕਹਿ ਰਹੇ ਆ ਵੀ ਹਰ ਐਕਟੀਵਿਟੀ ਨੂੰ ਹਿੰਦੂ ਨੈਸ਼ਨਲਿਜ਼ਮ ਦੇ ਤੇ ਇੰਡੀਅਨ ਨੈਸ਼ਨਲਿਜ਼ਮ ਦੇ ਐਂਗਲ ਨਾਲ ਜੋੜ ਕੇ ਉਹਦੀ ਵਿਆਖਿਆ।
ਇਹਦੇ ਨਾਲ ਜੋੜ ਦਿਓ, ਔਰ ਇੰਡੀਅਨ ਨੈਸ਼ਨਲਿਜ਼ਮ ਜਿਹੜਾ ਭਾਰਤੀ ਰਾਸ਼ਟਰਵਾਦ ਹੈ, ਉਹ ਹਿੰਦੂਵਾਦ।
ਉਹ ਹਿੰਦੂ, ਹਾਂਜੀ ਹਾਂ, ਉਹਨੇ ਵਿਲੀਅਮ ਗੋਲਡ ਨੇ ਕਿਹਾ ਹੈਗਾ ਵੀ ਇਹ ਹਿੰਦੂ ਨੈਸ਼ਨਲਿਜ਼ਮ ਆ। ਦੂਜੀ ਕਿਤਾਬ ਬਹੁਤ ਇੰਪੋਰਟੈਂਟ ਹੈਗੀ ਆ ਜਿਹੜੀ ਪੜ੍ਹਨ ਵਾਲੀ ਹੈਗੀ ਆ, ਡੇਵਿਡ ਕੌਪਫ ਦੀਆਂ ਦੋ ਕਿਤਾਬਾਂ ਨੇ। ਉਹਨਾਂ ਦੀ ਇੱਕ ਕਿਤਾਬ ਹੈਗੀ ਆ The British Orientalism and Bengal Renaissance, ਨਾ ਬਹੁਤ ਰੇਅਰ ਕਿਤਾਬ ਹੈ, ਘੱਟ ਮਿਲਦੀ ਹੈਗੀ ਆ। ਉਹਨਾਂ ਦੀ ਦੂਜੀ ਕਿਤਾਬ ਹੈਗੀ ਆ The Brahmo Samaj and the Shaping of the Modern Indian Mind। ਇਹ ਬਹੁਤ ਕਮਾਲ ਦੀ ਕਿਤਾਬ ਹੈਗੀ ਆ। ਉਹਦੇ ਵਿੱਚ ਉਹਨੇ ਦੱਸਿਆ ਹੈਗਾ ਵੀ ਬ੍ਰਹਮੋ ਸਮਾਜ ਨੇ ਕਿਸ ਤਰ੍ਹਾਂ ਆਪਣੀਆਂ ਰਿਲੀਜੀਅਸ ਬਾਉਂਡਰੀਜ਼ ਨੂੰ ਵਰਤ ਕੇ, ਆਪਣੀਆਂ ਜਿਹੜੀਆਂ ਰਿਲੀਜੀਅਸ ਤਸ਼ਬੀਹਾਂ ਨੂੰ ਤੇ ਹਿੰਦੂ ਸਮਾਜ ਨੂੰ ਦੀ ਜਿਹੜੇ ਸਿੰਬੋਲਿਜ਼ਮ ਆ ਉਹਨੂੰ ਵਰਤ ਕੇ ਕਿੱਦਾਂ ਇੱਕ ਕਲੈਕਟਿਵ ਤੇ ਯੂਨੀਕ ਇੰਡੀਅਨ ਮਾਈਂਡ ਕ੍ਰੀਏਟ ਕਰਿਆ।
ਮਤਲਬ ਜੇ RSS ਦਾ ਮੁਖੀ ਹੁਣ ਇਹ ਬਿਆਨ ਦਿੰਦਾ ਹੈਗਾ ਕਿ ਹਿੰਦੂਇਜ਼ਮ ਦੇ ਵਿੱਚ ਛੋਟੇ ਪੰਥਾਂ ਨੂੰ ਆਪਣੇ ਅੰਦਰ ਜਜ਼ਬ ਕਰਨ ਦੀ ਇੱਕ ਪੂਰੀ ਤਾਕਤ ਮੌਜੂਦ ਹੈਗੀ ਆ, ਤੇ ਉਹ ਫਿਰ ਉਹਦਾ ਜਿਹੜਾ ਪਿੱਛੇ ਆਪਾਂ ਕਹੀਏ ਕਿ ਉਹ ਵਰਕਆਊਟ ਜਾਂ ਉਹਦਾ ਬੈਕ ਐਂਡ ਸਾਰਾ ਇੱਥੇ ਹੀ ਪਿਆ ਹੋਇਆ।
ਕਰਿਆ ਉਹਨਾਂ ਨੇ, ਬ੍ਰਹਮੋ ਸਮਾਜ ਨੇ ਤੇ ਆਰੀਆ ਸਮਾਜ ਨੇ ਇਹ ਸਾਰਾ ਕਰਿਆ ਹੋਇਆ ਵੀ ਹਰ ਧਰਮ ਦੀ ਤੇ ਹਰ ਜਿਹੜੀ ਜਿਹੜੀ ਕਾਸਟ ਆ ਜਾਂ ਹਰ ਸਬ ਕਾਸਟ ਜਾਂ ਹਰ ਸਬ ਰਿਲੀਜਨ ਹੈਗਾ, ਉਹਨੂੰ ਵਿੱਚ ਸਮਾ ਲਓ, ਪਰ ਨੈਰੇਟਿਵ ਆਪਣਾ ਦਿਓ, ਆਪਣੇ ਵੱਡੇ ਘੇਰੇ ਵਿੱਚ ਰੱਖ ਕੇ। ਆ ਡੇਵਿਡ ਕੌਪਫ ਨੇ ਬਹੁਤ ਕਮਾਲ ਦਾ ਕਰਿਆ। ਹੁਣ ਜਿਹੜੇ ਸਾਡੇ ਤੇ ਇਹ ਦੋਸ਼ ਲਾਉਂਦੇ ਹੈਗੇ, ਆਪਾਂ ਇੱਕ ਪ੍ਰੋਗਰਾਮ ਕਰਿਆ ਸੀ ਸਿੱਖਾਂ ਦੀ ਸਿਧਾਂਤਕ ਘੇਰਾਬੰਦੀ, ਉਹਦੇ ਵਿੱਚ ਆਪਾਂ ਇਹ ਗੱਲ ਕਰੀ ਸੀ। ਉਹਦੇ ਬਹੁਤ ਸਾਰੇ ਵਿਦਵਾਨ ਆ ਜਿਹੜੇ ਪੋਸਟ ਕਲੋਨੀਅਲ ਵਿਦਵਾਨ ਆ ਸਿੱਖਾਂ ਦੇ, ਉਹ ਕਹਿ ਰਹੇ ਹੈਗੇ ਆ ਵੀ ਸਿੰਘ ਸਭਾ ਲਹਿਰ ਨੇ ਸਾਡਾ ਸਾਰਾ ਕੁਝ ਤਬਾਹ ਕਰਕੇ ਰੱਖਤਾ। ਉਹਨਾਂ ਦਾ ਕਹਿਣਾ ਹੈਗਾ ਵੀ ਸਿੰਘ ਸਭਾ ਲਹਿਰ ਨੇ ਸਿੱਖੀ ਦੀ ਮਾਡਰਨ ਵਿਆਖਿਆ ਕਰਕੇ ਸਿੱਖਾਂ ਨੂੰ ਇੱਕ ਆਰਗੇਨਾਈਜ਼ਡ ਰਿਲੀਜਨ ਤੇ ਆਰਗੇਨਾਈਜ਼ਡ ਕੌਮ ਦੇ ਤੌਰ ਤੇ ਪੇਸ਼ ਕਰਿਆ ਹੈਗਾ, ਹਨਾ, ਵੀ ਇੱਕ ਸਿੱਖ ਮਾਈਂਡ ਯੂਨੀਕ ਪੇਸ਼ ਕਰਿਆ, ਵੀ ਇਹ ਨਹੀਂ ਸੀ ਕਰਨਾ ਚਾਹੀਦਾ, ਵੀ ਪੁਰਾਤਨਤਾ ਵਿੱਚ ਰਹਿਣਾ ਚਾਹੀਦਾ ਸੀ। ਪੁਰਾਤਨਤਾ ਵਿੱਚ ਸਪਲਿਟ ਸੀ ਸਾਰਾ ਕੁਝ, ਹਨਾ, ਵੀ ਬਹੁਤ ਸਾਰੇ ਧੜੇ ਸੀਗੇ ਸਿੱਖ ਪੰਥ ਦੇ ਵਿੱਚ, ਕੋਈ ਨਾਨਕ ਪੰਥੀ ਆ, ਕੋਈ ਉਦਾਸੀ ਆ, ਮਤਲਬ ਕਿ ਛੋਟੀ ਛੋਟੀਆਂ ਬਾਈਫਰਕੇਟਡ ਸੰਸਥਾਵਾਂ ਸੀਗੀਆਂ।
ਮਤਲਬ ਮਤਲਬ ਉਹ ਕਹਿੰਦੇ ਕਿ ਉਹ ਬਾਈਫਰਕੇਸ਼ਨ ਸੰਸਥਾਵਾਂ ਉੱਭਰਨੀਆਂ ਚਾਹੀਦੀਆਂ ਸੀ ਕਿ ਐਜ਼ ਏ ਸਿੱਖ ਹੋਲੀ ਸੋਲੀ ਨਹੀਂ ਸੀ ਉੱਭਰਨੀ।
ਬਿਲਕੁਲ, ਹਾਂ, ਵੀ ਸਿੱਖ ਐਜ਼ ਏ ਕੌਮ ਨਹੀਂ ਸੀ ਉੱਭਰਨੀ ਚਾਹੀਦੀ। ਜੇ ਡੇਵਿਡ ਕੌਪਫ ਦੀ ਤੁਸੀਂ ਕਿਤਾਬ ਪੜ੍ਹੋ, The Brahmo Samaj and the Shaping of Modern Indian Mind, ਇਹ ਬਿਲਕੁਲ ਸਪਸ਼ਟ ਕਰਦੀ ਆ ਵੀ ਹਜ਼ਾਰਾਂ ਹੀ ਧੜਿਆਂ ਵਿੱਚ ਵੰਡੀ ਹੋਈ ਹਿੰਦੂ ਕੌਮ ਨੂੰ ਬ੍ਰਹਮੋ ਸਮਾਜ ਦੇ ਲੀਡਰਾਂ ਨੇ ਕਿਸ ਤਰ੍ਹਾਂ ਆਪਣੇ ਸਿੰਬੋਲਿਜ਼ਮ ਨਾਲ ਇੱਕ ਯੂਨੀਕ ਔਰ ਨਿਆਰੀ ਕੌਮ ਦੇ ਤੌਰ ਤੇ ਜਿਹੜਾ ਹੈਗਾ ਪੇਸ਼ ਕਰ, ਔਰ ਇਹੋ ਕੁਛ ਹੀ ਸਿੰਘ ਸਭਾ ਲਹਿਰ ਕਰ ਰਹੀ ਸੀ।
ਹੁਣ ਇਹਦੇ ਤੇ ਪੈਟਰਿਕ ਓਲੀਵਲ ਦਾ ਬਹੁਤ ਕੰਮ ਆ। ਜਿਹੜੇ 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 ਇਸ ਹਿਸਟਰੀ ਨੂੰ ਪੜ੍ਹਨਾ ਚਾਹੁੰਦੇ ਆ ਵਿਦਵਾਨ, ਅਸੀਂ ਉਹਨਾਂ ਲਈ ਦੱਸੀਏ, ਇੱਕ ਤਾਂ ਡੇਵਿਡ ਕੌਪਫ ਦਾ, ਵਿਲੀਅਮ ਗੋਲਡ ਦਾ, ਇੱਕ ਕੈਨਥ ਜੋਨਸ ਦੀ ਕਿਤਾਬ ਮੈਂ ਪੜ੍ਹੀ ਹੈਗੀ ਆ, ਆਰੀਆ ਧਰਮ, Hindu Consciousness in 19th Century Punjab। ਉਹ ਪੰਜਾਬ ਬਾਰੇ ਆ ਜਿਹੜਾ ਸਾਰਾ ਕੁਝ ਉੱਥੋਂ ਦਾ ਹਿੰਦੂ ਮਾਈਂਡ ਆ ਜਿਹੜਾ ਕ੍ਰੀਏਟ ਹੋਇਆ। ਪੈਟਰਿਕ ਓਲੀਵਲ ਦੀਆਂ 12 ਕਿਤਾਬਾਂ ਨੇ ਇਸ ਹਿੰਦੂ ਨੈਸ਼ਨਲਿਜ਼ਮ ਤੇ ਕ੍ਰੀਏਸ਼ਨ ਆਫ ਮਾਈਂਡ ਆ ਜਿਹੜਾ ਉਹਨਾਂ ਨੂੰ ਇੰਨੇ ਸੈਂਕੜਿਆਂ ਉਹਨਾਂ ਵਿੱਚ ਜਿਹੜੀ ਵੰਡੀ ਹੋਈ ਕੌਮ ਨੂੰ। ਜਿਹੜੀ ਪੈਟਰਿਕ ਓਲੀਵਲ ਦਾ ਜਦੋਂ ਅਸੀਂ ਥੀਸਿਸ ਪੜ੍ਹਦੇ ਹਾਂ, ਉਹਦੇ ਵਿੱਚੋਂ ਉਦਾਸੀਆਂ ਵਾਲਾ ਸਾਰਾ ਕੰਮ ਆ ਜਿਹੜਾ ਸਮਝ ਆਉਂਦਾ। ਉਦਾਸੀਆਂ ਨੇ ਕੀ ਕਰਿਆ ਤੇ ਨਿਰਮਲਿਆਂ ਨੇ ਕੀ ਕਰਿਆ। ਪੈਟਰਿਕ ਓਲੀਵਲ ਇਹ ਦੱਸ ਰਿਹਾ ਹੈਗਾ ਵੀ ਇਹਨਾਂ ਉਦਾਸੀਆਂ ਤੇ ਨਿਰਮਲਿਆਂ ਨੇ ਅਸਲ 'ਚ ਸਿੱਖੀ ਦੀ ਵਿਆਖਿਆ ਨਾ ਜਿਹੜੀ ਹੈਗੀ ਆ, ਉਹ ਵੇਦਾਂਤ ਦੀ ਪੈਰਾਮੀਟਰ ਵਿੱਚ ਲਿਆ ਕੇ ਸਿੱਟਤੀ, ਜਦੋਂ ਕਿ ਬੁੱਧ ਜਿਹੜਾ ਬੋਧੀ ਸੀ, ਬੋਧੀਆਂ ਦਾ ਵੀ ਇੱਕ ਧਾਮ ਸੀ ਜਿਹੜਾ, ਜਿੱਦਾਂ ਹਿੰਦੂਆਂ 'ਚ ਧਰਮਾ ਕਿਹਾ ਜਾਂਦਾ, ਉਹਨਾਂ ਦਾ ਧਾਮ ਮੰਨਿਆ ਜਾਂਦਾ।
ਜੀ ਜੀ
ਧਾਮ ਦੀ ਇੱਕ ਯੂਨੀਕ ਆਇਡੈਂਟੀਟੀ ਸੀ। ਸਿੱਖਾਂ ਵਾਂਗੂ ਬੋਧੀ ਆਪਣੀ ਉਸ ਯੂਨੀਕ ਆਇਡੈਂਟੀਟੀ ਨੂੰ ਬਚਾ ਗਏ ਫੇਰ ਵੀ ਕਿਤੇ ਨਾ ਕਿਤੇ, ਜਿਸ ਤਰ੍ਹਾਂ ਸਿੱਖ ਬਚਾਉਣ ਦਾ ਯਤਨ ਕਰ ਰਹੇ ਹੈਗੇ ਆ। ਸੋ ਇਹ ਸਾਰੇ ਯਤਨ ਬਹੁਤ ਲੰਮੇ ਸਮੇਂ ਤੋਂ ਚੱਲ ਰਹੇ ਆ, 1784 ਤੋਂ ਚੱਲ ਰਹੇ ਹੈਗੇ ਆ, ਜਦੋਂ ਬੰਗਾਲ ਰੈਨਾਈਸੈਂਸ ਦਾ ਪਹਿਲੇ ਜਿਹੜੀਆਂ ਆਪਾਂ ਸਿੰਘ ਕਿਲਕਾਰੀਆਂ ਸੁਣਦੀਆਂ ਹੈਗੀਆਂ। ਡੇਵਿਡ ਕਾਪਰ, ਵਿਲੀਅਮ ਗੋਲਡ, ਕੈਨਥ ਜੋਨਸ ਤੇ ਪੈਟਰਿਕ ਆਲ, ਇਨ ਬਹੁਤ ਸਾਰੇ ਸੈਂਕੜੇ ਵਿਦੇਸ਼ੀ ਵਿਦਵਾਨ ਨੇ ਜਿਨ੍ਹਾਂ ਨੇ ਇਹ ਦਰਸਾਇਆ ਹੈਗਾ ਵੀ ਐਨੇ ਧੜਿਆਂ ਵਿੱਚ ਵੰਡੀ ਹੋਈ ਹਿੰਦੂ ਕੌਮ ਨੂੰ ਕਿਸ ਤਰ੍ਹਾਂ ਐਥਨੋ ਸਿੰਬਲਸ ਨਾਲ ਇੱਕ ਕੌਮ ਦੇ ਤੌਰ ਤੇ ਕ੍ਰੀਏਟ ਕਰਕੇ ਉਹਨਾਂ ਨੇ ਆਪਣਾ ਰਾਜ ਸਿਰਜ ਲਿਆ। ਸੋ ਸਿੱਖਾਂ ਨੂੰ ਇਹਦੇ ਬਾਰੇ ਸੁਚੇਤ ਰਹਿਣ ਦੀ ਲੋੜ ਹੈ।
ਜੀ ਬਿਲਕੁਲ ਜੀ, ਬਹੁਤ ਸਾਰੇ ਜਿਹੜੇ ਛੋਟੇ-ਛੋਟੇ ਚਾਹੇ ਕੌਮੀ ਸਮੂਹ ਹੋਣ ਜਾਂ ਕੌਮਾਂ ਹੋਣ, ਉਹਨਾਂ ਨੂੰ ਜਜ਼ਬ ਕਰਨ ਦੀ ਕੋਸ਼ਿਸ਼ ਜਿਹੜੀ ਬਹੁਗਿਣਤੀ ਦੇ ਵੱਲੋਂ ਪਹਿਲਾਂ ਵੀ ਹੁੰਦੀ ਆਈ ਹੈ, ਹੁਣ ਵੀ ਹੁੰਦੀ ਆ ਰਹੀ ਹੈ, ਤੇ ਇਸ ਤੇ ਤੁਸੀਂ ਆਪਣਾ ਨਿਆਰਾਪਣ ਕਾਇਮ ਕਿਵੇਂ ਰੱਖਣਾ ਹੈ, ਇਹ ਤੁਹਾਨੂੰ ਆਪ ਜਿਹੜਾ ਹੈ ਉਹ ਸੋਚਣਾ ਪਵੇਗਾ, ਜਾਂ ਤੁਸੀਂ ਉਹਨਾਂ ਵੱਲੋਂ ਜਿਸ ਤਰੀਕੇ ਦੇ ਨਾਲ ਤੁਹਾਨੂੰ ਜਜ਼ਬ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਜਾਂ ਤੁਸੀਂ ਉਹਨਾਂ ਦੀ ਜਿਹੜਾ ਦਿੱਤਾ ਹੋਇਆ ਥਾਟ ਪ੍ਰੋਸੈਸ ਹੈ ਉਧਰੋਂ ਸੋਚਣਾ ਹੈਗਾ। ਇਹਦਾ ਫੈਸਲਾ ਜਿਹੜਾ ਹੈ ਤੁਸੀਂ ਆਪ ਕਰਨਾ ਹੈ।